ਇੰਡੀਆ ਪਾਕਿਸਤਾਨ ਦੇ ਰੌਲੇ ਤੇ ਪੰਜਾਬੀ ਸਿੰਗਰ ਜਿਵੇਂ ਕਿ karan aujla ਅਤੇ ਬੱਬੂ ਮਾਨ ਦੇ ਰਿਐਕਸ਼ਨ ਸਾਹਮਣੇ ਆਇਆ, ਪਰ ਇਸੇ ਵਿੱਚ ਹੀ ਆਡੀਅੰਸ ਵੱਲੋਂ, ਖਾਸ ਕਰ ਹਿੰਦੀ ਆਡੀਅੰਸ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਸਭ ਦੇ ਦੌਰਾਨ ਪੰਜਾਬੀ ਸਿੰਗਰਾਂ ਨੇ ਖੁੱਲ੍ਹ ਕੇ ਇੰਡੀਆ ਦੀ ਸਪੋਰਟ ਨਹੀਂ ਕੀਤੀ ਅਤੇ ਕਰਨ ਔਜਲੇ ਨੂੰ ਲੈ ਕੇ ਵੀ ਕੰਟਰੋਵਰਸੀ ਚੱਲ ਰਹੀ ਹੈ, ਕਿਉਂਕਿ ਕਰਨ ਔਜਲੇ ਨੇ ਆਪਣੇ ਹੈਂਡਲ ਤੇ ਸਟੋਰੀ ਪਾਉਂਦਿਆਂ ਲਿਖਿਆ ਸੀ, "Aaj Tak has destroyed Karachi port, Zee Media has destroyed Islamabad, Republic T V has arrested Asim Munir, unreal clownery." ਤੇ ਇਸੇ ਵਿੱਚ ਹੀ ਇੱਕ ਯੂਜ਼ਰ ਨੇ ਕਰਨ ਔਜਲੇ ਨੂੰ ਟਵੀਟ ਕਰਦਿਆਂ ਲਿਖਿਆ, "जंग के मौके पर थोड़ा बहुत झूठ बोलना चलता है और इंडियन मीडिया क्या मरे जवानों का नुकसान दिखा दे, पाकिस्तान से हार जाने की खबर पूरी दुनिया में फैला दे।" ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, "इंडिया में आते हो, शो लगाते हो, करोड़ों कमाते हो, एक बार इंडियन फ्लैग की स्टोरी पोस्ट कर दो, कुछ नहीं होता भाई।" ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, "ये ਪੰਜਾਬੀ ਸਿੰਗਰ ਇੰਡੀਆ ਪਾਕ के ऊपर रिएक्शन क्यों नहीं दे रहे? चलो कोई नहीं, हमें जरूरत भी नहीं इनकी, गऊ माता की कृपा ही काफी है हमारे जीतने के लिए।" ਤੇ ਇਸੇ ਦੌਰਾਨ ਹੀ ਬੱਬੂ ਮਾਨ ਨੇ ਕੀ ਕਿਹਾ, ਆਓ ਆਪਾਂ ਵੇਖਦੇ ਹਾਂ।
ਜਿਹੜੇ ਦੋ ਮੁਲਕਾਂ ਦੀ ਲੜਾਈ ਹੈ, ਉਹ ਤੋਂ ਤੁਹਾਨੂੰ ਸਾਨੂੰ ਲੱਗਦਾ ਜਜ਼ਬਾਤੀ ਹੋ ਗਏ, ਚੱਕ ਦਾਂਗੇ, ਧਰ ਦਾਂਗੇ। ਇਹ ਦੁਨੀਆ ਨੂੰ ਚਲਾਉਣ ਵਾਲੇ ਤੈਅ ਕਰਦੇ ਆ ਕਿ ਕਿਸ ਖਿੱਤੇ ਨੂੰ ਖਾਲੀ ਕਰਾਉਣਾ, ਬਸ ਉੱਥੇ ਲੜਾਈ ਲੱਗ ਜਾਂਦੀ ਹੈ। ਤੋ ਆਮ ਲੋਕਾਂ ਦੀ ਕੋਈ ਲੜਾਈ ਨਹੀਂ ਹੁੰਦੀ ਇਹ।
ਤੇ ਹੁਣ ਸਿੱਧਾ ਮਿਊਜ਼ਿਕ ਟਾਰਗੇਟ ਹੋ ਰਿਹਾ ਨਾ ਸਰ, ਅੱਜ ਤੋਂ ਅੱਜ।
ਤੁਸੀਂ ਗੱਲ ਤਾਂ ਸੁਣੋ ਸਰ, ਤੁਸੀਂ ਤੱਤੇ ਬਹੁਤ ਹੋ, ਕੌਫੀ ਪੀ ਲਈ ਸੀ ਪਹਿਲਾਂ? ਮੈਂ ਤੁਹਾਨੂੰ ਇਹ ਕਹਿ ਰਿਹਾ, ਜਿਹੜੀਆਂ ਲੜਾਈਆਂ ਮੁਲਕਾਂ ਦੀਆਂ, ਇਹਨਾਂ ਨੂੰ ਬਹੁਤ ਵੱਡੇ ਲੋਕ ਤੈਅ ਕਰਦੇ ਆ। ਜਦੋਂ ਤੁਸੀਂ ਡੀਪ ਸਟੱਡੀ ਕਰੋਗੇ, ਆਪਾਂ ਉਹਦੇ ਜਾ ਨਹੀਂ ਸਕਦੇ ਕਿਉਂਕਿ ਆਪਣੇ ਕੋਲ ਵਕਤ ਨਹੀਂ। ਉਹ ਤੈਅ ਕਰਦੇ ਆ ਕਿ ਕਿਸ ਖਿੱਤੇ 'ਚ ਕਿਸ ਤਰ੍ਹਾਂ, ਔਰ ਹਰ ਸੌ ਸਾਲ ਬਾਅਦ ਦੁਨੀਆ ਦੇ ਨਕਸ਼ੇ ਬਦਲਦੇ ਆ। ਸ਼ਾਇਦ ਉਹ ਸੌ ਸਾਲ ਪੂਰੇ ਹੋ ਗਏ ਹੋਣ, ਸ਼ਾਇਦ ਨਕਸ਼ੇ ਬਦਲਣ ਔਰ ਭਵਿੱਖ 'ਚ ਇਸ ਤਰ੍ਹਾਂ ਹੋ ਸਕਦਾ ਹੈ। ਆਮ ਲੋਕਾਂ 'ਚ ਕੋਈ ਨਫ਼ਰਤ ਨਹੀਂ ਹੁੰਦੀ। ਆਮ ਤੌਰ ਤੇ ਧਰਮਾਂ ਦੇ ਨਾਂ ਤੇ ਸਾਡੇ ਮੁਲਕ 'ਚ ਅਕਸਰ ਦੰਗੇ ਹੁੰਦੇ ਆ, ਪਰ ਜਿਹੜਾ ਤੁਹਾਡੇ ਗੁਆਂਢ 'ਚ ਰਹਿੰਦਾ, ਕਦੇ ਤੁਸੀਂ ਪੁੱਛਿਆ ਵੀ ਤੂੰ ਕਿੱਥੇ, ਤੇਰੀ ਆਸਥਾ? ਨਾ, ਸਾਡਾ ਉਹਦੇ ਨਾਲ ਪਿਆਰ ਸਤਿਕਾਰ ਹੁੰਦਾ। ਸੋ ਦੁਨੀਆ ਨੂੰ ਚਲਾਉਣ ਵਾਲੇ ਹੋਰ ਲੋਕ ਹੈ। ਹਾਂ, ਗਲਤ ਚੀਜ਼ ਦੇ ਪਿੱਛੇ ਜਦੋਂ ਅਸੀਂ ਲੱਗਦੇ ਹਾਂ, ਫਿਰ ਉਹ ਭੀੜ ਤੰਤਰ ਬਣ ਜਾਂਦਾ ਹੈ, ਫਿਰ ਉਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ। ਕੋਈ ਨਹੀਂ, ਤੁਸੀਂ ਅਸੀਂ ਸਭ ਦੁਆ ਕਰਦੇ ਹਾਂ ਬਈ ਇਹ ਇਹ ਯੁੱਧ ਜਦ ਕਹਿਣੇ ਸੌਖੇ ਹੈ, ਜਿੱਥੇ ਲੱਗਦਾ ਉੱਥੇ ਪੁੱਛੋ। ਸੀਰੀਆ 'ਚ ਮਕਾਨਾਂ ਦਾ ਹਾਲ ਦੇਖੋ ਔਰ ਬੱਚੇ ਜਿਹੜੇ ਬਿਲਕਦੇ ਹੋ ਦੇਖੋ, ਦੁਆ ਕਰੋ। ਜਿਹੜੇ ਫੌਜੀ ਉੱਧਰ ਹੈ ਜਾਂ ਇੱਧਰ ਹੈ, ਉਹ ਵੀ ਮਾਵਾਂ ਦੇ ਪੁੱਤ ਹੈ। ਉਹ ਨਾ ਜਾਵੇ ਕਿਸੇ ਮਾਂ ਦਾ ਪੁੱਤ ਗੱਭਰੂ।